ਤੱਤਾਂ ਵਾਲਾ ਸਰੀਰ ਨਾਮ ਰਖਾ ਕੇ ਸਿੰਘ ਸ਼ੇਰ, ਸ਼ਰਾ ਸ਼ਰਾ ਵਿੱਚੋਂ ਬਦਲਾਈਆ। ਫੇਰ ਲੇਖਾ ਆਪ ਨਵੇਰ, ਆਪ ਆਪਣਾ ਪੰਧ ਮੁਕਾਈਆ। ਸਤਿਗੁਰ ਸ਼ਬਦ ਕਹੇ ਮੈਨੂੰ ਹੋਰ ਆ ਗਿਆ ਚੇਤਾ, ਪੂਰਬ ਭੇਵ ਚੁਕਾਈਆ। ਰਵਾਲ ਸਰ ਜਾਂਦਿਆਂ ਜਾਂਦਿਆਂ ਉਹ ਗੋਬਿੰਦ ਲੇਟ ਗਿਆ ਵਿੱਚ ਖੇਤਾਂ, ਬਿਨਾਂ ਆਸਣ ਆਸਣ ਲਾਈ। ਪੁਰਖ ਅਕਾਲ ਨੂੰ ਮਸਤਕ ਟੇਕਾ, ਬਿਨ ਟਿੱਕੇ ਧੂੜੀ ਖਾਕ ਰਮਾਈਆ। ਫੇਰ ਆਪਣਾ ਆਪ ਕਰਕੇ ਭੇਟਾ, ਧੂੜ ਧੂੜਾਂ ਵਿੱਚ ਸਮਾਈਆ। ਨਾਲੇ ਹੱਸ ਕੇ ਕਿਹਾ ਤੂੰ ਪਿਤਾ ਮੈਂ ਤੇਰਾ ਬੇਟਾ, ਬੇਸ਼ੱਕ ਮੈਨੂੰ ਜੰਮਣ ਵਾਲੀ ਗੁਜਰੀ ਮਾਈਆ। ਮੈਂ ਸਤਿਗੁਰ ਤੇਰਾ ਸ਼ਬਦ ਤੇਰਾ ਮੇਰੇ ਨਾਲ ਹੋਵੇ ਠੇਕਾ, ਵਾਅਦਾ ਪੂਰਾ ਦੇਣਾ ਕਰਾਈਆ।